ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਵਾਗਤ ਹੈ। ਤੇ ਕਿਸੇ ਵੀ ਕਿਸਾਨ ਵੀਰ ਨੇ ਜੋ ਵੀ ਵੀਡੀਓ ਪੋਸਟ ਕਰਵਾਉਣੀ ਹੋਵੇ, ਉਹਦੀਆਂ 5 ਤੋਂ 7 ਫੋਟੋਆਂ ਤੇ 1 ਤੋਂ 1.5 ਮਿੰਟ ਦੀ ਵੀਡੀਓ ਬਣਾ ਕੇ ਆਪਾਂ ਨੂੰ ਡਿਟੇਲ ਸਹਿਤ WhatsApp number ਆਪਣਾ ਉੱਪਰ ਸ਼ੋਅ ਹੋ ਰਿਹਾ ਹੈ, ਉਹਦੇ ਉੱਪਰ ਭੇਜ ਸਕਦੇ ਹੋ। 9653080800 ਆਪਣਾ ਨੰਬਰ ਹੈ। ਇਹਦੇ ਉੱਪਰ ਤੁਸੀਂ ਡਿਟੇਲ ਸੈਂਡ ਕਰਕੇ ਆਪਣੇ ਤੋਂ ਬਿਲਕੁਲ ਫ੍ਰੀ ਐਡ ਕਰਵਾ ਸਕਦੇ ਹੋ। ਕਿਸੇ ਨੇ ਘਰ ਬੁਲਵਾ ਕੇ ਵੀ ਐਡ ਕਰਵਾਉਣੀ ਹੋਵੇ, ਉਹ ਵੀ ਵੀਰ ਆਪਣੇ ਨਾਲ ਕੰਟੈਕਟ ਕਰ ਸਕਦਾ, ਆਪਾਂ ਐਡ ਕਰਾਂਗੇ। ਤੇ ਕਿਸਾਨ ਵੀਰੋ, ਅੱਜ ਆਪਣੇ ਕੋਲ ਜਿਹੜੀਆਂ ਚਾਰ ਪੰਜ ਆਈਟਮਾਂ ਨੇ, ਉਹਦੇ ਵਿੱਚ HF deluxe ਆਇਆ ਤੇ ਇਹਦੇ ਉੱਪਰ ਸਿਰਫ ਇਕੱਲਾ ਨੰਬਰ ਭੇਜਿਆ ਉਹਨਾਂ ਨੇ। ਇਹਦੇ ਤੇ ਤੁਸੀਂ ਕਾਲ ਕਰਕੇ ਮਾਡਲ ਵਗੈਰਾ ਜਾਂ ਹੋਰ ਵੀ ਕੋਈ ਜਾਣਕਾਰੀ ਜਿਹੜੀ ਲੈਣੀ ਆ, ਉਹ ਵੀਰ ਤੋਂ ਲੈ ਸਕਦੇ ਹੋ। ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਤੇ ਅੱਗੇ ਆਪਣੇ ਕੋਲ ਆ ਜਾਂਦਾ ਜੋਹਨਡੀਅਰ 5310, ਮਾਡਲ 2009। ਕਿਸਾਨ ਵੀਰ ਦਾ ਨੰਬਰ ਸ਼ੋਅ ਹੋ ਰਿਹਾ। ਤੁਸੀਂ ਵਾਹ ਕੇ, ਚਲਾ ਕੇ, ਕਿਸਾਨ ਵੀਰ ਨਾਲ ਗੱਲਬਾਤ ਕਰਕੇ ਟਰੈਕਟਰ ਜਿਹੜਾ ਖਰੀਦ ਸਕਦੇ ਹੋਗੇ। ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ, ਮਿਊਜ਼ਿਕ ਸਿਸਟਮ, ਹੁੱਡ ਲੱਗੀ ਹੋਈ ਹੈ ਤੇ ਵਧੀਆ ਸ਼ੌਂਕ ਨਾਲ ਟਰੈਕਟਰ ਰੱਖਿਆ ਹੋਇਆ, ਸਾਫ਼ ਕੰਡੀਸ਼ਨ ਦੇ ਵਿੱਚ ਹੈ। 5310 ਜੋਹਨਡੀਅਰ ਹੈ, ਕਾਲੇ ਢਿੱਡ ਵਾਲਾ ਜਿਹੜਾ, ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈ। ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ, ਵਧੀਆ ਟਾਇਰ ਪਏ ਨੇ। ਤੁਸੀਂ ਕਿਸਾਨ ਵੀਰ ਦਾ ਨੰਬਰ ਉੱਪਰ ਸ਼ੋਅ ਹੋ ਰਿਹਾ, ਇਹਦੇ ਉੱਪਰ ਕਾਲ ਕਰਕੇ ਜਿਹੜਾ ਟਰੈਕਟਰ ਆ ਉਹ ਖਰੀਦ ਸਕਦੇ ਹੋ। ਤੇ ਅੱਗੇ ਆਪਣੇ ਕੋਲ ਕਿਸਾਨ ਵੀਰੋ ਆ ਜਾਂਦੀ ਹੈ ਡਰੋਲੀ ਪਟੈਟੋ ਡਿੱਗਰ, 30 ਇੰਚ ਆ। ਕਿਸਾਨ ਵੀਰੋ, ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈ ਅੱਜ ਕੱਲ੍ਹ। ਕਿਸਾਨ ਵੀਰ ਦਾ ਨੰਬਰ ਸ਼ੋਅ ਹੋ ਰਿਹਾ ਹੈਗਾ, ਇਹਦੇ ਤੇ ਤੁਸੀਂ ਕਾਲ ਕਰਕੇ ਜਿਹੜਾ ਪਟੈਟੋ ਡਿੱਗਰ ਹੈ ਖਰੀਦ ਸਕਦੇ ਹੋ। 105 ਸਰੀਆਂ ਵਾਲੇ ਜਾਲ ਵਾਲਾ, ਮੇਰੇ ਹਿਸਾਬ ਨਾਲ ਕਿਸਾਨ ਵੀਰ ਨੇ ਜੋ ਮੈਨੂੰ ਦੱਸਿਆ ਸੀਗਾ, ਤੇ ਬਿਲਕੁਲ ਓਕੇ ਪਟੈਟੋ ਡਿੱਗਰ, ਇਹਨੂੰ ਖਰੀਦ ਸਕਦੇ ਹੋ ਤੁਸੀਂ। ਤੇ ਅੱਗੇ ਕਿਸਾਨ ਵੀਰੋ ਆ ਜਾਂਦਾ ਫੋਰਡ 3600, ਮਾਡਲ 95, 40% ਇਹਦੇ ਟਾਇਰ ਪਏ ਨੇ। ਪ੍ਰਾਈਸ 1,25,000 ਰੁਪਏ ਦੀ ਡਿਮਾਂਡ ਆ ਜਿਹੜੀ ਉਹ ਕਿਸਾਨ ਵੀਰ ਕਰ ਰਹੇ ਨੇ। ਤੇ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ, ਕੋਈ ਤੋੜ ਭੰਨ ਨਹੀਂ, ਰੰਗ ਪੇਂਟ ਦਾ ਓਰੀਜਨਲ ਹੈ ਤੇ ਟਾਇਰ 40% ਨੇ। ਤੇ ਜਿਹੜੇ ਵੀ ਕਿਸੇ ਕਿਸਾਨ ਵੀਰ ਨੇ ਟਰੈਕਟਰ ਲੈਣਾ, ਵਾਹ ਕੇ, ਚਲਾ ਕੇ, ਚੈੱਕ ਕਰਕੇ ਲੈਣ ਦੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ। ਇਹ ਤੁਸੀਂ ਆਪ ਦੇਖ ਪਰਖ ਕੇ ਚੀਜ਼ ਲੈਣੀ ਆ। ਇਕੱਲੇ ਮੱਡ ਗਾਰਡ ਟਰੈਕਟਰ ਦੇ ਪੇਂਟ ਹੋਏ ਹੋਏ ਨੇ, ਬਾਕੀ ਸਾਰਾ ਪੇਂਟ ਆ ਜਿਹੜਾ ਟਰੈਕਟਰ ਦਾ ਉਹ ਬਿਲਕੁਲ ਓਰੀਜਨਲ ਪਿਆ। ਤੇ ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।